ਆਪਕੀ ਨੂੰ ਪਤਾ ਹੈ ਕਿ ਲੋੜ ਦਾ ਤਿਹਾਰ ਬਿਲਕੁਲ ਸਿਰ ਤੇ ਆ ਤੇ ਇਸ ਤਿਹਾਰ ਦੇ ਵਿੱਚ ਲੁਕੀ ਜਿਹੜੇ ਮਾੜੇ ਅੰਸਰ ਨੇ ਉਹ ਚਾਈਨਸ ਸਟਿੰਗ ਦਾ ਇਸਤੇਮਾਲ ਕਰਦੇ ਆ ਪਤੰਜਬਾਦੀ ਕਰਨ ਵਾਸਤੇ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਗਪ੍ਰੀਤ ਸਿੰਘ ਢੋਲਰ ਜੀ ਉਹਨਾਂ ਦੀ ਬਣਾ ਵਿਸ਼ੇਸ਼ ਅਦਾਚੀ ਕਿ ਜਿਹੜਾ ਚਾਈਨਸ ਸਟਿੰਗ ਨੂੰ ਬੈਨ ਕੀਤਾ ਗਿਆ ਹੈ ਜਿਹਦੇ ਨਾਲ ਗੋਡੀ ਨਹੀਂ ਉੱਡਦੇ ਨਹੀਂ ਸੋ ਇਸ ਮੌਕੇ ਤੇ ਅਸੀਂ ਅੱਜ ਤੇ ਮੇਰੇ ਨਾਲ ਐਸਚੀਓਸੀ ਦੇ ਰਾਜਮ ਤੌਰ ਜੀ ਅਸੀਂ ਡਰੋਨ ਨੂੰ ਸਪੈਸ਼ਲਿਸਟ ਹਾਇਰ ਕਰਕੇ ਤੇ ਲੈ ਕੇ ਤੇ ਆਪਣੇ ਕਮਿਨਿਸਟ੍ਰੇਸ਼ਨ ਸੀਗਰਿੰਗ ਦੀ ਬਿਲਡਿੰਗ ਤੋਂ ਆਸ-ਪਾਸ ਏਰੀਆ ਜਿਹੜੀ ਜਿਹੜੀ ਉੱਠ ਰਹੀਆਂ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਜਿੱਥੇ ਕਿਤੇ ਵੀ ਚਾਈਨਿੰਗ ਸਟੀਲ ਫਰਸਟਿੰਗ ਦਾ ਇਸਤੇਮਾਲ ਹੋਦਾ ਹੈ। ਉਥੇ ਅਸੀਂ ਆਪਣੀ ਪੁਲਿਸ ਪਾਰਟੀ ਭੇਜ ਕੇ ਉਹਨਾਂ ਨੂੰ ਫੜ ਕੇ ਯੋਗ ਕਰ ਵੀ ਕਰਦੇ ਰਵਾਂਗੇ। ਸੋ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਚਾਈਨਿੰਗ ਸਟਿੰਗ ਦਾ ਇਸਤੇਮਾਲ ਨਾ ਕਰੋ।